Hello viewers, Doctor Sekhon, Baradari Garden, Patiala. ਅੱਜ ਦੀ ਵੀਡੀਓ ਤੁਹਾਡੇ ਲਈ ਨਾ ਬਹੁਤ ਵਧੀਆ ਹੋਏਗੀ। ਜਿਹੜੇ ਵੀ ਮੇਰੇ ਵਿਊਅਰਸ ਨੂੰ, ਕਿਸੇ ਹੋਰ ਰਿਲੇਟਿਵ ਨੂੰ, ਤੁਹਾਡੇ ਨੂੰ Joint Pains ਨੇ, ਤਾਂ ਪਲੀਜ਼ ਇਹ ਵੀਡੀਓ ਧਿਆਨ ਨਾਲ ਦੇਖਿਓ, ਕਿਉਂਕਿ ਅੱਜ ਮੇਰੇ ਕੋਲ ਨਾ ਬੜਾ ਸਵੀਅਰ ਕੇਸ ਆਇਆ Arthritis ਦਾ। ਜੁਆਇੰਟ ਪੇਨ ਸੀ ਬੜੇ ਸਵੀਅਰ ਉਹਨਾਂ ਨੂੰ। ਉਹਨਾਂ ਨਾਲ ਗੱਲਾਂ ਕਰਦੇ ਕਰਦੇ ਮੈਨੂੰ ਕਈ ਪੁਆਇੰਟਸ ਸਾਹਮਣੇ ਆਏ ਜਿਹੜੇ ਆਪਾਂ ਅੱਜ ਤੱਕ ਸ਼ੇਅਰ ਨਹੀਂ ਕੀਤੇ। ਉਹਦੇ ਚੋਂ ਮੇਨ ਹੈ ਕਿ Joint Pains ਹੁੰਦੇ ਕਿਉਂ ਨੇ। ਡਾਕਟਰਸ ਆਉਂਦੇ, ਕਹਿੰਦੇ ਨੇ ਜੀ ਟੈਸਟ ਕਰਾ ਲਓ, RA ਕਰਾ ਲਓ, CRP ਆ ਗਿਆ, ਯੂਰਿਕ ਐਸਿਡ ਆ ਗਿਆ, ਬਹੁਤ ਟੈਸਟ ਕਰਵਾਉਂਦੇ ਨੇ, ਬਟ ਕਾਜ਼ ਸਾਨੂੰ ਕੋਈ ਨਹੀਂ ਦੱਸਦਾ ਕਿ ਪਿੱਛੇ ਰੀਜ਼ਨ ਕੀ ਸੀਗਾ। ਸੋ ਅੱਜ ਉਹ ਪੇਸ਼ੈਂਟ ਨਾਲ ਡਿਸਕਸ ਕਰਦੇ ਕਰਦੇ ਅਸੀਂ ਕਾਫੀ ਲੰਬੀਆਂ ਗੱਲਾਂ ਕੀਤੀਆਂ, ਤਾਂ ਉਹਨਾਂ 'ਚ ਮੈਨੂੰ ਫਿਰ ਲੱਗਿਆ ਕਿ ਆਪਾਂ ਨੂੰ ਇਹ ਪੁਆਇੰਟ ਆਪਣਾ ਮਿਸਿੰਗ ਹੈ ਬਾਕੀ ਵੀਡੀਓਜ਼ ਦੇ ਵਿੱਚੋਂ। ਸੋ ਜੁਆਇੰਟ ਪੇਨ ਸਾਨੂੰ ਉਦੋਂ ਹੁੰਦੇ ਨੇ, ਕਿਸੇ ਵੀ ਬੰਦੇ ਨੂੰ ਉਸ ਟਾਈਮ ਹੁੰਦੇ ਨੇ ਜਦੋਂ ਸਾਡੇ ਮਾਈਂਡ ਦੇ ਵਿੱਚ, ਸਾਡੇ ਮਾਈਂਡ ਦੇ ਅਨਕੌਂਸ਼ੀਅਸ ਪਾਰਟ ਦੇ ਵਿੱਚ ਸੈਲਫ ਡੀਵੈਲੂਏਸ਼ਨ ਦੀ ਫਾਈਲ ਬਣਦੀ ਹੈ। ਸੈਲਫ ਡੀਵੈਲੂਏਸ਼ਨ, ਮੈਂ ਫਿਰ ਸਮਝਾਉਣਾ ਹੁੰਦਾ ਕਿ ਸੈਲਫ ਡੀਵੈਲੂਏਸ਼ਨ ਹੁੰਦੀ ਕੀ ਹੈ। ਫੋਰ ਐਗਜ਼ਾਮਪਲ ਕਿ ਮੈਂ ਆਹ ਛੋਟੀ ਜਿਹੀ ਇੱਕ ਪਾਈ ਹੋਈ ਹੈ ਚੇਨ, ਇਹ ਮੇਰੀ ਬੇਟੀ ਨੇ ਮੈਨੂੰ ਗਿਫਟ ਕੀਤੀ ਸੀ। ਬੜੇ ਲੋਕਾਂ ਦੇ ਸਵਾਲ ਆਉਂਦੇ ਨੇ ਕਿ ਇਹ ਕੀ ਚੀਜ਼ ਹੈ। ਇਹ ਕੁਛ ਨਹੀਂ, ਮੈਨੂੰ ਨਹੀਂ ਪਤਾ ਕੀ ਹੈ, ਬਟ ਮੇਰੀ ਬੇਟੀ ਨੇ ਬੜੇ ਪਿਆਰ ਨਾਲ, ਡਾਕਟਰ ਨਾਜ਼ ਕੈਨੇਡਾ 'ਚ ਹੈ ਬੇਟੀ ਮੇਰੀ, ਉਹਨੂੰ ਬੜਾ ਸ਼ੌਕ ਇੱਦਾਂ ਦੀਆਂ ਚੀਜ਼ਾਂ ਬਣਾਉਣ ਦਾ, ਸੋ ਉਹਨੇ ਮੈਨੂੰ ਇਹ ਗਿਫਟ ਕੀਤਾ ਸੀ ਬਣਾ ਕੇ। ਫੋਰ ਐਗਜ਼ਾਮਪਲ, ਮੈਂ ਇਹ ਮਾਰਕੀਟ 'ਚੋਂ ਪਰਚੇਜ਼ ਕੀਤਾ ਸੇ 5000 ਦਾ, ਤਾਂ ਕੋਈ ਮੇਰਾ ਬਹੁਤ ਅਜ਼ੀਜ਼ ਆਇਆ, ਬਹੁਤ ਕਲੋਜ਼ ਬੰਦਾ ਆਇਆ, ਮੈਨੂੰ ਮਿਲਿਆ, ਕਹਿੰਦਾ, "ਯਾਰ, ਆਹ ਕੀ ਪਾਇਆ ਹੋਇਆ? 500 ਰੁਪਏ ਦਾ ਚੀਜ਼ ਐਵੇਂ ਤੇਰੇ ਜੱਚਦੀ ਨਹੀਂ ਹੈਗੀ।" ਹੁਣ ਦੇਖੋ, ਇਹਦੀ ਮਾਰਕੀਟ ਵੈਲਿਊ ਸੀ 5000, ਉਹ ਮੇਰੇ ਮਿੱਤਰ ਪਿਆਰੇ ਨੇ ਇਹਦੀ ਵੈਲਿਊ ਪਾਈ 500 ਰੁਪਈਆ। ਇੱਕ ਤਾਂ ਹੈ ਕਿ ਮੈਨੂੰ ਪਤਾ ਹੈ ਕਿ ਇਹਦੀ ਕਾਸਟ ਕੀ ਹੈ ਤੇ ਮੈਂ ਉਹਨੂੰ ਇਗਨੋਰ ਕਰਤਾ। ਦੂਸਰਾ ਹੈ ਕਿ ਮੈਂ ਉਹ ਗੱਲ ਨੂੰ ਡਾਈਜੈਸਟ ਨਹੀਂ ਕਰ ਸਕਿਆ, ਮੈਂ ਉਹਨੂੰ ਆਪਣੇ ਮਨ ਤੇ ਲੈ ਗਿਆ ਕਿ ਓਏ ਹੋਏ, 5000 ਦੀ ਚੀਜ਼ ਮੈਨੂੰ 500 ਚ ਵੇਚ ਗਿਆ ਦੁਕਾਨਦਾਰ, ਔਰ ਮੇਰੀ ਵੈਲਿਊ 5000 ਤੋਂ ਘਟ ਕੇ 500 ਆ ਗਈ। This is called self devaluation. ਜਦੋਂ ਇੱਦਾਂ ਦੇ ਹਾਲਾਤ ਘਰਾਂ 'ਚ ਬਣਦੇ ਨੇ, ਕੋਈ ਲੇਡੀ ਮੰਨ ਲਓ ਮੈਰਿਡ ਹੈ, ਸੱਸ ਮਿਹਣੇ ਮਾਰਦੀ ਹੈ, "ਤੂੰ ਤਾਂ ਕਿਸੇ ਕੰਮ ਦੀ ਨਹੀਂ ਹੈਗੀ," ਜਾਂ ਬਹੁਤ ਤਰ੍ਹਾਂ ਦੀਆਂ ਕੰਡੀਸ਼ਨਸ ਲਾਈਫ 'ਚ ਹੁੰਦੀਆਂ ਨੇ। ਜਦੋਂ ਉਹ ਫਾਈਲਸ ਬਾਰ-ਬਾਰ, ਬਾਰ-ਬਾਰ ਰਿਪੀਟ ਹੁੰਦੀਆਂ ਨੇ, ਅਨਕੌਂਸ਼ੀਅਸ ਮਾਈਂਡ 'ਚ ਉਹ ਫਾਈਲ ਦਾ ਫੋਲਡਰ ਬਣਦਾ ਜਿਹਦੇ ਉੱਪਰ ਲਿਖਿਆ ਹੁੰਦਾ ਸੈਲਫ ਡੀਵੈਲੂਏਸ਼ਨ। ਉਹਦੇ 'ਚ ਐਵਰੀ ਡੇ ਪੇਜਿਸ ਐਡ ਹੁੰਦੇ ਜਾਂਦੇ ਨੇ, ਹੁੰਦੇ ਜਾਂਦੇ ਨੇ, ਹੁੰਦੇ ਜਾਂਦੇ ਨੇ। ਅਲਟੀਮੇਟਲੀ ਬਹੁਤ ਵੱਡਾ ਰਜਿਸਟਰ ਅਨਕੌਂਸ਼ੀਅਸ ਮਾਈਂਡ 'ਚ ਬਣ ਜਾਂਦਾ। ਉਹ ਤੋਂ ਬਾਅਦ ਹੌਲੀ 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 ਜੁਆਇੰਟ ਪੇਨ ਸ਼ੁਰੂ ਹੋ ਜਾਂਦੇ ਨੇ। ਇਹ ਮੈਂ ਤੁਹਾਨੂੰ ਦੱਸਿਆ root cause, self devaluation conflict, SDC ਕਹਿੰਦੇ ਨੇ ਇਹਨੂੰ। ਇਹ ਮੇਰੀ ਇਜਾਦ ਨਹੀਂ, ਦੁਨੀਆ ਦੀ ਬਹੁਤ ਵੱਡੀ ਸਾਇੰਸ ਕਹਿੰਦੀ ਹੈ, ਜਿੱਥੋਂ ਮੈਂ ਸਾਰਾ ਕੁਝ ਸਿੱਖਿਆ। ਇਸ ਪੈਟਰਨ ਤੇ ਹੀ ਮੈਂ ਟ੍ਰੀਟਮੈਂਟ ਦਿੰਦਾ। ਮੈਂ ਕੀ, ਦੁਨੀਆ ਦੇ ਜਿੰਨੇ ਕਲਾਸੀਕਲ ਹੋਮਿਓਪੈਥਸ ਨੇ, ਸਾਰੇ ਰੂਟ ਕਾਜ਼ ਤੇ ਕੰਮ ਕਰਦੇ ਨੇ। ਜਦ ਤੱਕ ਆਪਾਂ, ਹਾਂ, ਇਸੇ ਕੇਸ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਮੈਡਮ ਅੱਜ ਦਵਾਈ ਲੈਣ ਆਏ, ਬੜੇ ਡਾਕਟਰਸ ਕੋਲ ਮਿਲ ਚੁੱਕੇ, ਐਲੋਪੈਥੀ, ਹੋਮਿਓਪੈਥੀ ਸਭ ਕੁਝ ਟਰਾਈ ਕਰ ਚੁੱਕੇ ਸੀ, ਬਟ ਰੂਟ ਕਾਜ਼ ਕਦੇ ਕਿਸੇ ਨੇ ਨਹੀਂ ਦੱਸਿਆ ਸੀ।
ਅੱਜ ਜਦੋਂ ਅਸੀਂ ਪਰਤਾਂ ਖੋਲ੍ਹੀਆਂ, ਮੈਂ ਸਾਰੀਆਂ ਗੱਲਾਂ ਦੱਸੀਆਂ, ਤਾਂ ਐਂਡ ਦੇ ਵਿੱਚ ਆ ਕੇ ਫਿਰ ਮੈਂ ਕਿਹਾ ਜੀ ਹੁਣ 15 ਮਿੰਟ ਮੈਨੂੰ ਦਿਓ, ਮੈਂ ਤੁਹਾਨੂੰ ਕੁਝ ਹੋਰ ਦੱਸਦਾ ਕਿ ਆਪਾਂ ਨੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਪਈ ਹੋਈ ਇਸ ਫਾਈਲ ਫੋਲਡਰ ਨੂੰ, ਇਹਦੇ ਵਿੱਚ ਜਿਹੜਾ ਪਿਆ ਨੈਗੇਟਿਵ ਚਾਰਜ ਹੈ, ਉਹਨੂੰ ਕਿਵੇਂ ਡਿਲੀਟ ਕਰਨਾ ਹੈ। ਸੋ ਉਹ ਡਿਲੀਟ ਕਰਨ ਦਾ ਢੰਗ ਮੈਂ ਅਕਸਰ ਆਪਣੇ ਪੇਸ਼ੈਂਟਸ ਨਾਲ ਸ਼ੇਅਰ ਕਰਦਾ ਹੁੰਦਾ, ਤੁਸੀਂ ਹੋਰ ਵੀ ਵੀਡੀਓ ਸੁਣਿਆ ਹੋਣਾ ਕਿ ਮੈਂ ਐਕਸਰਸਾਈਜ਼ ਦੱਸਦਾ ਕਿ ਤੁਸੀਂ ਐਵਰੀ ਡੇ ਰਾਤ ਨੂੰ ਸੌਣ ਲੱਗੇ ਕੀ ਕਰਨਾ ਹੈ, ਆਪਣੇ ਮਨ ਦੇ ਵਿੱਚ ਸੋਚਣਾ ਹੈ ਕਿ ਮੈਨੂੰ ਕਿਹਨੇ ਕਿਹਨੇ ਹਰਟ ਕੀਤਾ ਲਾਈਫ ਦੇ ਵਿੱਚ। ਸੋ ਤੁਸੀਂ ਕੀ ਕਰਨਾ ਹੈ ਕਿ I forgive you, ਮੈਂ ਤੁਹਾਨੂੰ ਮਾਫ ਕਰਤਾ। ਇੱਕ ਫੇਸ ਪੌਪ ਅਪ ਹੋਏਗਾ ਜਿਹਨੇ ਸਭ ਤੋਂ ਜ਼ਿਆਦਾ ਮੈਨੂੰ ਹਰਟ ਕੀਤਾ ਲਾਈਫ ਦੇ ਵਿੱਚ, ਫਰਸਟ, ਸੈਕਿੰਡ, ਥਰਡ, ਜਿੰਨੇ ਵੀ ਇਦਾਂ ਦੇ ਫੇਸਿਸ ਅਪ ਹੋਣਗੇ, ਉਹਨਾਂ ਨੂੰ ਮਾਫ ਕਰਦੇ ਜਾਣਾ, ਮਾਫ ਕਰਦੇ ਜਾਣਾ। ਨੰਬਰ 2, I am sorry, ਕਿ ਮੈਂ ਮਾਫੀ ਮੰਗਦੀ ਹਾਂ ਜਾਂ ਮੈਂ ਮਾਫੀ ਮੰਗਦਾ ਅਗਰ ਮੇਰੇ ਤੋਂ ਕੋਈ ਹਰਟ ਹੋਇਆ। ਉਹਦੇ 'ਚ ਫਿਰ ਤੋਂ ਫੇਸਿਸ ਪੌਪ ਅਪ ਹੁੰਦੇ ਨੇ, ਤੁਸੀਂ ਉਹਨਾਂ ਨੂੰ ਮਾਫ ਕਰਦੇ ਜਾਣਾ। ਨੰਬਰ 3 ਹੁੰਦਾ ਹੈ I forgive myself। ਅਸੀਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰਦੇ, ਇਹ ਚੀਜ਼ ਬਹੁਤ ਜ਼ਰੂਰੀ ਹੈ। ਸੈਲਫ ਡੀਵੈਲੂਏਸ਼ਨ ਦੀ ਫਾਈਲ ਇੱਥੇ ਹੀ ਪਈ ਹੁੰਦੀ ਹੈ। ਨੰਬਰ 4, ਫਿਰ ਮੈਂ ਦੱਸਦਾ ਹੁੰਦਾ ਕਿ ਸੋਲ ਲਈ ਤੁਸੀਂ ਕੀ ਆਪਣੇ ਆਪ ਨੂੰ ਕਮਾਂਡ ਦੇਣੀ ਹੈ। ਸੋ ਇਹ ਮੇਰਾ ਸੈੱਟ ਪੈਟਰਨ ਹੈ ਆਲਮੋਸਟ ਜਿਹੜੇ ਜਿੰਨੇ ਸੀਰੀਅਸ ਪੇਸ਼ੈਂਟਸ ਨੇ ਉਹਨਾਂ ਦੇ ਲਈ। ਤੁਸੀਂ ਵੀ ਆਪਣੇ ਏਰੀਏ 'ਚ ਜਿਸ ਵੀ ਡਾਕਟਰ ਕੋਲੋਂ ਟਰੀਟਮੈਂਟ ਲੈਂਦੇ ਹੋ, ਉਹਨਾਂ ਨੂੰ ਇਹ ਗੱਲਾਂ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਮੇਰੇ ਮਨ 'ਚ ਫਾਈਲ ਕਿੱਥੇ ਪਈ ਹੈ, ਮੈਂ ਕਿੱਥੇ ਕਿੱਥੇ ਸੈਲਫ ਡੀਵੈਲੂਏਟ ਹੋਇਆ ਜਾਂ ਹੋਈ, ਕਿਉਂਕਿ ਇਸ ਆਧਾਰ ਦੇ ਉੱਪਰ ਹੀ ਹੋਮਿਓਪੈਥਿਕ ਮੈਡੀਸਿਨਸ ਕੰਮ ਕਰਦੀਆਂ ਨੇ। ਸੋ ਅੱਜ ਮੈਨੂੰ ਸੀ ਕਿ ਮੈਂ ਕੁਝ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ ਤਾਂ ਕਿ ਕਿਸੇ ਦੇ ਜੇ ਕੰਮ ਆਵੇ ਤਾਂ ਬਹੁਤ ਬੈਨੀਫਿਟ ਹੋਏਗਾ। ਬਾਕੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। Thank you.